DV 18 Punjabi news ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਤੁਹਾਡੇ ਰਣਜੀਤ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੀ ਕਚਹਿਰੀ ਦੇ ਵਿੱਚ ਪਹਿਲਾਂ ਵੀ ਲੋਕ ਮੁੱਦੇ ਲੈ ਕੇ ਹਾਜ਼ਰ ਹੁੰਨੇ ਆ। ਅੱਜ ਫਿਰ ਉਸੇ ਲੜੀ ਦੇ ਤਹਿਤ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਆਏ ਆ। ਸਾਡੇ ਨਾਲ ਮੌਜੂਦ ਨੇ ਉੱਘੇ ਡੌਗ ਟ੍ਰੇਨਰ ਅਤੇ ਐਨੀਮਲ ਭਾਸ਼ਾਈ ਵਿਗਿਆਨੀ ਦੀਨਾਨਾਥ ਜੀ। ਦੀਨਾਨਾਥ ਜੀ, ਤੁਹਾਡਾ DV 18 Punjabi news ਦੀ ਸਾਰੀ ਟੀਮ ਵੱਲੋਂ ਅਤੇ ਮੇਰੇ ਦਰਸ਼ਕ ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
DV 18 Punjabi news ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਲੋਕਾਂ ਦੀ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਕੰਮ ਕਰਦਾ। ਇੱਕ ਸ਼ਲਾਘਾਯੋਗ ਕਦਮ ਹੈ ਇਸ ਚੈਨਲ ਦਾ। ਮੈਂ ਇਸ ਗੱਲ ਦੀ ਤੁਹਾਨੂੰ ਮੁਬਾਰਕ ਦਿੰਦਾ ਹਾਂ।
ਦੀਨਾਨਾਥ ਜੀ, ਆਪਾਂ ਉਸ ਮੁੱਦੇ ਤੇ ਆਈਏ। ਆਪਾਂ ਪਹਿਲਾਂ ਵੀ ਇਹ ਮੁੱਦਾ ਵਿਚਾਰ ਚੁੱਕੇ ਹਾਂ। ਤਕਰੀਬਨ ਪੰਜਾਬ ਦੇ ਵਿੱਚ ਬਹੁਤੀ ਥਾਂ ਇੱਕ ਕਾਫੀ ਦਹਿਸ਼ਤ ਫੈਲੀ ਹੋਈ ਹੈ ਸ਼ੇਰ ਦੇ, ਚੀਤੇ ਦੇ, ਮਤਲਬ ਜਾਂ ਉਹਨੂੰ ਆਪਾਂ ਤੇਂਦੂਆ ਕਹਿ ਲਈਏ। ਪਹਿਲਾਂ ਤਾਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਪੰਜ ਸੱਤ ਪਿੰਡਾਂ ਦੇ ਵਿੱਚ ਸੀ, ਹੁਣ ਉਹ ਵੱਧਦੀ ਹੋਈ ਪਟਿਆਲਾ, ਸੰਗਰੂਰ ਜ਼ਿਲ੍ਹੇ ਦੇ ਪਿੰਡ ਗੁਲਾੜ ਜਾਂ ਇੱਧਰ ਜਲੰਧਰ ਤੱਕ ਵੀ ਫੈਲ ਚੁੱਕੀ ਹੈ। ਆਪਾਂ ਉਸ ਗੱਲ ਨੂੰ ਸਾਂਝਾ ਕਰੀਏ ਕਿ ਇਹ ਇੰਨੇ ਜਾਨਵਰ ਕਿੱਥੋਂ ਆਏ ਦੀਨਾਨਾਥ ਜੀ? ਇਹ ਕੀ ਕਾਰਨ ਹੋ ਸਕਦਾ, ਇਕੱਠੇ ਆਏ ਜਾਂ ਇੱਕ ਜਾਨਵਰ ਆ ਜਾਂ ਇਹ ਅਫਵਾਹ ਗੀ?
ਵੀ ਪਹਿਲਾਂ ਕੱਟੂ ਵਾਲੀਆਂ ਦੇ ਕੋਲ ਇੱਕ ਸ਼ੇਰ ਦੀ ਅਫਵਾਹ ਉੱਡੀ ਸੀ ਤੇ ਉਹ ਸ਼ੇਰ ਦੀ ਥਾਂ ਤੇ ਫਿਰ ਜਾਂ ਅੱਗੇ ਚਲਿਆ ਗਿਆ ਤਾਂ ਉਹ ਤੇਂਦੂਆ ਦਿਖਾਇਆ ਗਿਆ ਜੀ। ਤਾਂ ਸ਼ੇਰ ਤੋਂ ਗੱਲ ਸ਼ੇਰ ਸੀ ਜਾਂ ਤੇਂਦੂਆ ਸੀ, ਇਹ ਆਪਾਂ ਨੂੰ ਕੋਈ ਨਹੀਂ ਪਤਾ। ਗੱਲ ਗਾਹਾਂ ਵਾਲੀ ਰਹਿ ਗਈ ਵੀ ਇਹ ਤੇਂਦੂਆ ਚੱਲਦਾ ਚੱਲਦਾ ਬਰਨਾਲੇ ਡਿਸਟ੍ਰਿਕਟ ਦੇ ਵਿੱਚੋਂ ਸੰਗਰੂਰ ਡਿਸਟ੍ਰਿਕਟ, ਉੱਥੋਂ ਚੱਲ ਕੇ ਪਟਿਆਲੇ ਜ਼ਿਲ੍ਹੇ ਤੱਕ ਚਲਿਆ ਗਿਆ ਤੇ ਨਾਲ ਹੀ ਇੱਕ ਪਾਸੇ ਜਲੰਧਰ ਵੱਲ ਵੀ ਇੱਕ ਬੋਲ ਰਹੇ ਨੇ ਕਿ ਇੱਥੇ ਚਿੱਤਾ ਆ ਗਿਆ ਜੀ, ਤੇਂਦੂਆ ਆ ਗਿਆ। ਇੱਕ ਸਹਿਜੜੇ ਸਹੌਰ ਦੇ ਵਿੱਚ ਵੀ ਬੋਲ ਰਹੇ। ਮੈਨੂੰ ਐ ਸਮਝ ਆ ਵੀ ਥਾਂ ਥਾਂ ਤੇ ਕੁੱਤੇ ਘੱਟ ਨੇ ਜੀ, ਹੁਣ ਤਾਂ ਕਹਿੰਦੇ ਕੁੱਤੇ ਤਾਂ ਉਹ ਖਾ ਗਿਆ ਤੇ ਹੁਣ ਤੇਂਦੂਏ ਵੱਧ ਹੋ ਗਏ, ਕਿੱਥੋਂ ਆ ਗਏ ਸਮਝ ਨਹੀਂ ਲੱਗੀ। ਇੱਕ ਅੱਧਾ ਤੇਂਦੂਆ ਭਟਕ ਸਕਦਾ ਹੈ ਰਸਤੇ ਨੂੰ, ਕੋਈ ਪਾਣੀ ਉੱਪਰ ਦੀ ਆ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਮੰਨ ਕੇ ਇਹ ਕਿੰਨੇ ਆ ਕੇ ਫਿਰ ਕਿੰਨੀ ਦੂਰ ਤੱਕ ਖਿੰਡ ਗਏ, ਇਹਦਾ ਫਾਸਲਾ ਹੀ ਬਹੁਤ ਜ਼ਿਆਦਾ ਹੈ ਵੀ ਇਹ ਸਮਝ ਤੋਂ ਗੱਲ ਬਾਹਰ ਹੈ।
ਗੱਲ ਉਹੀ ਹੈ ਜੀ, ਇਹਦਾ ਕੀ ਹੱਲ ਹੋ ਸਕਦਾ? ਆਪਾਂ ਪਹਿਲੇ ਹੀ ਵੀ ਜੋ ਵੀਡੀਓ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਪਾਂ ਲਿਆਂਦੀ ਹੈ, ਉਹਦੇ 'ਚ ਵੀ ਤੁਸੀਂ ਕਾਫੀ ਆਪਦੇ ਵੱਲੋਂ ਇਹਨਾਂ ਨੂੰ ਮਤਲਬ ਫੜਨ ਲਈ ਮੁੱਦੇ ਦੱਸੇ ਸੀਗੇ, ਔਰ ਫਿਲਹਾਲ ਉਹਦੇ ਤੇ ਕਿਸੇ, ਮੈਨੂੰ ਨਹੀਂ ਲੱਗਦਾ ਕਿਸੇ ਨੇ ਕੋਈ ਗੌਰ ਕਰੀ ਜਾਂ ਪਿੰਡ ਦੇ ਲੋਕਾਂ ਨੇ ਜਾਂ ਮਤਲਬ ਪ੍ਰਸ਼ਾਸਨ ਨੇ। ਤੇ ਮਤਲਬ ਇਹਦਾ ਹੱਲ ਕੀ ਹੋਣਾ ਚਾਹੀਦਾ ਜੀ ਇਹਦਾ?
ਹੱਲ ਤਾਂ ਇਹ ਹੈ ਜੀ, ਆਪਾਂ ਆਪਣੀ ਡਿਊਟੀ ਬਜਾਤੀ, ਆਪਾਂ ਦੱਸਤਾ ਵੀ ਇਹ ਤੋਂ ਐਂ ਬਚਣਾ ਹੈ, ਇਸ ਤਰੀਕੇ ਨਾਲ ਇਹਨੂੰ ਕੰਟਰੋਲ ਕਰਨਾ, ਐਂ ਫੜਨਾ। ਇੱਕ ਮੈਂ ਉਹਦੇ ਵਿੱਚ ਪਹਿਲੀ ਇੰਟਰਵਿਊ ਦੇ ਵਿੱਚ ਦੱਸੀ ਸੀ ਗੱਲ ਖਾਸ ਵੀ ਜੇ ਸ਼ੇਰ ਆ ਤਾਂ ਉਹਨੂੰ ਆਪਾਂ ਬੁਲਾ ਸਕਦੇ ਹਾਂ। ਹੁਣ ਕਈ ਮੇਰੇ ਕੋਲੇ ਜਿਹੜੇ ਆਏ ਨੇ, ਉਹ ਕੋਈ ਕਹਿੰਦੇ ਵੀ ਸਰਕਸ ਚੋਂ ਸ਼ੇਰ ਲਿਆ ਕੇ ਫੜ ਕੇ ਸਾਹਮਣੇ ਕਰ ਦੋ, ਆ ਜਾਊਗਾ। ਨਹੀਂ, ਉਹ ਜਿਹੜੀ ਆਵਾਜ਼ ਹੈ ਨਾ, ਜਿਵੇਂ ਕੋਈ ਗਊ ਨਵੀਂ ਹੁੰਦੀ ਹੈ ਜਾਂ ਕੋਈ ਮੱਝ ਹੁੰਦੀ ਹੈ ਤਾਂ ਉਹ ਬੋਲਦੀ ਹੈ, ਅੜਾਟ ਪਾਉਂਦੀ ਹੈ। ਇਵੇਂ ਜਿਵੇਂ ਜਿਹੜੀ ਉਹ ਆਵਾਜ਼ ਆ, ਉਹ ਸ਼ੇਰਨੀ ਦੀ ਆਵਾਜ਼ ਆ, ਜਦੋਂ ਉਹਨੇ ਮਤਲਬ ਕਿ ਮੌਸਮ ਦੇ ਵਿੱਚ ਆਈ ਹੁੰਦੀ ਹੈ, ਉਹ ਜੰਗਲ ਹਿਲਾਉਣ ਦੇ ਇੰਨਾ ਰੌਲਾ ਪਾਉਂਦੀ ਹੈ, ਤਾਂ ਫਿਰ ਉਹਦੀ ਆਵਾਜ਼ ਤੇ ਸ਼ੇਰ ਚਲੇ ਆਉਂਦੇ ਨੇ। ਇਹ ਤਾਂ ਇਹ ਗੱਲ ਸੀ। ਹੁਣ ਇਹ ਜਿਹੜਾ ਹੈਗਾ ਇੱਥੋਂ ਕੱਟੂ ਵਾਲੀਆਂ ਭੈਣੀ ਤੋਂ ਜਾਂਦਾ ਜਾਂਦਾ ਬੜਬਰ, ਬੜਬਰ ਤੋਂ ਗਾਹਾਂ ਸੰਗਰੂਰ ਜ਼ਿਲ੍ਹੇ ਚਲਿਆ ਗਿਆ ਜੀ। ਉੱਥੇ ਇੱਕ ਪਿੰਡ ਹੈ ਜੀ, ਉਹਦੇ ਅਗਾ ਦੇ ਉੱਤੇ ਮੇਰਾ ਵੀਰ ਹੈ ਇੱਕ ਚੈਨਲ ਵਾਲਾ, ਮੈਂ ਚੈਨਲ ਦਾ ਨਹੀਂ ਜਾਣਦਾ, ਮੈਨੂੰ ਨਹੀਂ ਪਤਾ ਕੌਣ ਹੈ, ਮੈਂ ਦੇਖੀ ਇੰਟਰਵਿਊ। ਉਹਦੇ ਵਿੱਚ ਉਹ ਨੌਂਦਰਾਂ ਵੱਜੀਆਂ ਦਿਖਾਉਂਦੇ ਨੇ ਜੀ। ਫਿਰ ਉਹ ਵੀਰ ਬੰਦੇ ਬਹੁਤ ਸਾਰੇ ਲੈ ਕੇ ਉਹਦੇ ਪੈੜਾਂ ਲੱਭਦੇ ਫਿਰਦੇ ਨੇ ਜੀ। ਮੈਂ ਬੇਨਤੀ ਕਰਦਾ, ਵੱਡੀ ਗਲਤੀ ਹੈ ਇਹ, ਬਹੁਤ ਵੱਡੀ। ਇਹ ਕੋਈ ਖੇਡ ਥੋੜ੍ਹੀ ਹੈ। ਆਪਾਂ ਥੱਲੇ ਨਿਗਾਹ ਮਾਰਦੇ ਪੈੜਾਂ 'ਚ, ਜੇ ਉਹ ਦਰਖਤ ਤੇ ਬੈਠਾ ਹੋਵੇ, ਤੁਹਾਡੇ ਉੱਤੇ ਛਾਲ ਮਾਰ ਜੇ, ਤੁਸੀਂ ਕੀ ਕਰੋਗੇ ਜੀ? ਇਹਦੇ ਰਸਤੇ ਤੇ ਤੁਰਨ ਵਾਸਤੇ ਚਾਰ ਅੱਖਾਂ ਚਾਹੀਦੀਆਂ ਜੀ ਬੰਦੇ ਦੇ, ਵੀ ਮਤਲਬ ਕਿ ਉਹ ਤੁਹਾਨੂੰ ਦੇਖ ਰਿਹਾ, ਤੁਹਾਨੂੰ ਨਹੀਂ ਦਿਖਦਾ। ਉਹ ਕਿਸੇ ਫਸਲ 'ਚ ਬੈਠਾ, ਤੁਹਾਨੂੰ ਸਾਰਿਆਂ ਨੂੰ ਦੇਖ ਰਿਹਾ ਹੈਗਾ। ਜੇ ਉਹਨੂੰ ਚੰਗਾ ਲੱਗਦਾ ਤਾਂ ਉਹ ਤੁਹਾਡੇ ਅਟੈਕ, ਇਸ ਗੱਲੋਂ ਮਤਲਬ ਕਿ ਭੜਕ ਸਕਦਾ ਹੈ ਬਾਹਲੇ ਇਕੱਠ ਨੂੰ ਦੇਖ ਕੇ। ਇਹ ਇਕੱਠ ਨਹੀਂ ਕਰਨਾ ਚਾਹੀਦਾ। ਇੱਕ ਮੈਂ ਹੋਰ ਗੱਲ ਕਰਦਾ, ਮੈਂ ਬੜਾ ਹੈਰਾਨ ਹੋਇਆ, ਚੈਨਲ ਵਾਲੇ ਵੀਰ ਨੇ ਇੱਕ ਗੱਲ ਹੋਰ ਡਿਕਲੇਅਰ ਕਰਤੀ, ਉਹਦੇ ਵਿੱਚ ਦੱਸਿਆ ਵੀ ਇਹ ਸ਼ੇਰ ਦੇ ਨਾਲ ਇੱਕ ਬੱਚਾ ਸੀ। ਇਹ ਗਲਤ ਹੈ ਜੀ। ਉਹ ਬੱਚਾ ਨਹੀਂ ਸੀ, ਉਹ ਕੋਈ ਕੁੱਤੇ ਕੱਤੇ ਦੀ ਪੈੜ ਹੋਊ, ਛੋਟੀ ਪੈੜ ਹੈ, ਉਹਦੀ ਵੱਡੀ ਪੈੜ ਹੈ, ਉਹ ਫੜਨ ਜਾਂ ਖਾਣ ਖੂਣ ਜਾਂਦਾ ਹੋਊਗਾ, ਉਹ ਦੋਨੇ ਪੈੜ ਆ ਗਏ, ਉਹ ਬੱਚੇ ਦੀ ਥੋੜ੍ਹੀ ਹੈ। ਨਾਲੇ ਇਹ ਗੱਲ ਕਰਨ ਨਾਲ ਆਪਾਂ ਅਸਲ ਜਿਹੜਾ ਮਹਿਕਮਾ ਹੈ, ਉਹਨੂੰ ਆਪਾਂ ਭੜਕਾ ਦਿੰਦੇ ਹਾਂ। ਕਿਉਂ? ਉਹ ਬੱਚੇ ਨੂੰ ਵੀ ਦਿਮਾਗ 'ਚ ਲੈ ਕੇ ਬੈਠੂ, ਹਾਲਾਂਕਿ ਇਕੱਲਾ ਹੈ। ਇੱਕ ਨਾਲੇ ਹੋਰ ਗੱਲ ਦੱਸ ਵੀ ਇਹਨੇ ਬੜੇ ਕੁੱਤੇ ਖਾ ਗਿਆ ਪਿੰਡ ਦੇ, ਗਊ ਖਾ ਗਿਆ, ਵੱਛਾ ਖਾ ਗਿਆ, ਰੋਜ਼ ਖਾ ਗਿਆ। ਇੱਕ ਜਾਨਵਰ ਇੰਨਾ ਮੀਟ ਕਿੱਥੋਂ ਖਾ ਜੂ? ਇੰਨੇ ਪਿੰਡਾਂ ਦੇ ਕੁੱਤੇ ਕਿੱਥੋਂ ਖਾ ਜੂ? ਇਹ ਗਲਤ ਹੈ। ਦੂਜੇ ਨੰਬਰ ਤੇ ਹੋਰ, ਇਹ ਜਿਵੇਂ ਭੜਕਦਾ, ਇਹ ਟਲਦਾ ਹੈ। ਕੱਟੂ ਵਾਲਿਆਂ ਤੋਂ ਟਲਦਾ ਟਲਦਾ ਤਾਂ ਰੌਲੇ ਤੋਂ, ਲੋਕਾਂ ਦੇ ਇਕੱਠ ਤੋਂ, ਇਹਨਾਂ ਜੀ ਦੂਰ ਦਾ ਜਾਂਦਾ ਉਹਨਾਂ ਦੇ ਰੌਲੇ ਰੱਪੇ ਤੋਂ। ਇਹ ਹੁਣ ਇਸ ਵੇਲੇ ਪਟਿਆਲੇ ਦੇ ਵਿੱਚ ਹੈ ਜੀ, ਪਟਿਆਲਾ ਡਿਸਟ੍ਰਿਕਟ 'ਚ ਹੈ, ਜਿੱਥੇ ਸਾਰਾ ਮਹਿਕਮਾ ਤੇ ਸਾਰਾ ਛੱਤ ਬੀੜ ਵਾਲੇ ਲੱਗੇ ਹੋਏ ਨੇ, ਪਿੰਜਰੇ ਲੱਗੇ ਹੋਏ ਨੇ। ਪਰ ਮਤਲਬ ਕਿ ਐਂ ਗੱਲ ਆ ਵੀ ਉਹ ਸਾਰਾ ਹੀ ਸਿਸਟਮ ਹੈ ਜਿਹੜਾ, ਉਹ ਜਿਹੜੇ ਲੋਕ ਨੇ ਉਹਨਾਂ ਨੂੰ ਸਹੀ ਸਾਥ ਨਹੀਂ ਦੇ ਰਹੇ। ਜੇ ਆਪਾਂ ਇਕੱਠ ਕਰ ਲੈਂਦੇ ਉਹ ਟਲ ਜਾਂਦਾ। ਤੁਸੀਂ ਮੰਨ ਕੇ 5-4 ਦਿਨ ਘਰਾਂ 'ਚ ਬਹਿ ਜਾਓ, ਮੇਰੀ ਰਾਏ ਹੈ, ਉਹਦੇ ਮਗਰ ਨਾ ਜਾਓ, ਇਕੱਲੇ ਮਹਿਕਮੇ ਨੂੰ ਤੁਰਨ ਦਿਓ। ਜਿਹੜੇ ਪਿੰਜਰੇ ਹੈ ਨਾ, ਉਹ ਜਗ੍ਹਾ ਤੇ ਨਾ ਲਾਓ ਜਿੱਥੇ ਉਹ ਆ ਕੇ ਚਲਿਆ ਗਿਆ ਵੀ ਇੱਥੋਂ ਉਹ ਪਰ ਗਿਆ, ਉੱਥੇ ਹੀ ਪਿੰਜਰਾ ਲਾਤਾ। ਉਹ ਕਹਿੰਦੇ ਵੀ ਉੱਥੇ ਸੂਰਾਂ ਦੇ ਫਾਰਮ 'ਚ ਆ, ਉੱਥੇ ਪਿੰਜਰਾ ਲਾਤਾ, ਉੱਥੇ ਜਾ ਕੇ ਚਲਿਆ ਗਿਆ, ਉਹਨੇ ਮੁੜ ਕੇ ਉੱਥੇ ਕੀ ਕਰਨਾ ਹੋਣਾ। ਇਹ ਐਸਾ ਦਮਦਾਰ ਜਾਨਵਰ ਹੈ, ਗਾਹਾਂ ਗਾਹਾਂ ਤਾਂ ਵੱਧ ਸਕਦਾ ਤੇ ਪਿੱਛੇ ਨੂੰ ਨਹੀਂ ਆਉਂਦਾ ਹੁੰਦਾ ਕਦੇ। ਇਸ ਕਰਕੇ ਜਿਹੜੇ ਪਿੰਜਰੇ ਆ ਉਹ ਜਗ੍ਹਾ ਚੈੱਕ ਕਰਨੀ ਪਊ, ਉਦੋਂ ਗਾਹਾਂ ਜਾ ਕੇ ਕਿੱਥੇ ਲਾਉਣੇ ਆ। ਸਾਰੇ ਬੰਦਿਆਂ ਨੂੰ ਘਰਾਂ 'ਚ ਵਾੜ ਕੇ ਸਾਇਲੈਂਟ ਪ੍ਰੋਗਰਾਮ ਕਰਕੇ ਮਹਿਕਮੇ ਨੂੰ ਜਿਹੜੇ ਪਿੰਜਰੇ ਆ ਉਹ ਜਗ੍ਹਾ ਨੂੰ ਛੱਡ ਕੇ ਉਹਦੇ ਗਾਹਾਂ ਵਾਲੇ ਰਾਹ 'ਚ ਲਾਉਣ ਜਿੱਥੇ ਗਾਹਾਂ ਸੰਭਾਵਨਾ ਉਹਦੇ ਜਾਣ ਦੀ। ਇਹ ਕੋਈ ਜਿਹੜੇ ਹੋਰ ਵੀ ਮੈਂ ਇਹ ਗੱਲ ਦੱਸਦਾ, ਪਿੰਡਾਂ ਦੇ ਵਿੱਚ ਇੰਨੇ ਵਧੀਆ ਸ਼ਿਕਾਰੀ ਬੈਠੇ ਨੇ ਜੀ, ਜਿਹੜੇ ਖਰਗੋਸ਼ ਨੂੰ ਭੱਜੇ ਜਾਂਦੇ ਨੂੰ ਜੇ ਘਾਹ ਉੱਪਰ ਦੀ ਲੰਘ ਜਾਂਦੇ, ਘਾਹ ਉੱਪਰ ਦੀ ਵੀ ਪੈੜ ਫੜ ਲੈਂਦੇ ਨੇ। ਇਹ ਤਾਂ ਮਿੱਟੀ ਦੀਆਂ ਪੈੜਾਂ ਨੇ, ਘਾਹ ਦੇ ਉੱਤੇ ਪੈੜ ਫੜੀ ਨਹੀਂ ਜਾਂਦੀ, ਪਰ ਸ਼ਿਕਾਰੀ ਘਾਹ ਦੇ ਉੱਤੇ ਦੱਸਣਗੇ ਵੀ ਆ ਜਾਂਦਾ ਸਾਹ, ਉੱਥੇ ਜਾ ਪਹੁੰਚਦੇ ਜੀ। ਉਹਨਾਂ ਬੰਦਿਆਂ ਦੀ ਸਹਾਇਤਾ ਲੈਣੀ ਚਾਹੀਦੀ ਹੈ ਕਿ ਉਹ ਸ਼ਿਕਾਰੀ ਨੇ। ਨੰਬਰ 2 ਤੇ ਪਿੰਡਾਂ 'ਚ ਵੱਡੇ ਵੱਡੇ ਦਿਮਾਗਦਾਰ ਬੰਦੇ ਪਏ ਨੇ, ਉਹਨਾਂ ਦੀ ਸਹਾਇਤਾ ਲੈਣ, ਪਰ ਸਾਰੇ ਪਿੰਡ ਦੀ ਨਹੀਂ, ਸਾਰੇ ਪਿੰਡ ਤੋਂ ਰੌਲਾ ਰੱਪਾ ਖਤਮ ਕਰ ਦਿਓ, ਬਿਲਕੁਲ ਖਤਮ ਕਰਕੇ ਚੱਲਣਾ ਚਾਹੀਦਾ। ਮੈਂ ਸੰਧੂ ਸਾਹਿਬ ਹੋਰ ਵੀ ਗੱਲ ਕਰਦਾ ਵੀ ਮੈਨੂੰ ਐਂ ਲੱਗਦਾ ਜੇ ਇਹ ਪ੍ਰੋਗਰਾਮ ਐਂ ਚੱਲੀ ਗਿਆ ਤਾਂ ਇਹ ਜਾਨਵਰ ਭੜਕੂਗਾ ਜੀ, ਇਹ ਅਟੈਕ ਕਰਨ ਲੱਗ ਜੂਗਾ। ਮੇਰਾ ਇਹ ਦਿਮਾਗ ਇਸ ਗੱਲ ਤੇ ਖੜਾ ਵੀ ਇਹ ਤੋਂ ਗਾਹਾਂ ਉਹਦਾ ਕੋਈ ਲੁਕਣ ਦਾ ਸਿਸਟਮ ਉਹ ਅਟੈਕ ਤੇ ਆਊਗਾ, ਕਿਉਂ ਲੋਕ ਉਹਦੇ ਸਾਹਮਣੇ ਖਹਿੜਾ ਛੱਡਦੇ ਨਹੀਂ ਉਹਦਾ ਵੀ। ਇਸ ਕਰਕੇ ਮਿਲ ਕੇ ਲੋਕਾਂ ਨੂੰ ਬਚਣਾ ਚਾਹੀਦਾ ਉਹਦੇ ਅਟੈਕ।
ਦੀਨਾਨਾਥ ਜੀ, ਆਪਾਂ ਜੇ ਗੱਲ ਕਰੀਏ ਕਿ ਇਹ ਰੌਲਾ ਅੱਜ ਦਾ ਨਹੀਂ ਹੈਗਾ, ਇਹ ਰੌਲਾ 2-2.5 ਮਹੀਨਿਆਂ ਤੋਂ ਚੱਲ ਰਿਹਾ। ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ, ਮੈਨੂੰ ਲੱਗਦਾ ਕਿ ਜਾਨਵਰ ਘੱਟ ਤੇ ਦਹਿਸ਼ਤ ਜ਼ਿਆਦਾ ਫੈਲਾਈ ਜਾ ਰਹੀ ਹੈ ਇਸ ਤੇ?
ਦੇਖੋ ਜੀ, ਮਤਲਬ ਕਿ ਜਿਸ ਨੇ ਇਹ ਗੱਲ ਤਾਂ ਇਹ ਬਣਦੀ ਹੈ, ਜਦੋਂ ਕੋਈ ਗੱਲ ਉੱਠਦੀ ਹੈ ਤਾਂ ਉਸ ਤੇ ਉਸੇ ਵੇਲੇ ਪਹਿਰਾ ਦੇਣਾ ਚਾਹੀਦਾ।
ਤੇ
ਜੇ ਇੱਕ ਬੰਦਾ ਮਤਲਬ ਕਿ ਕੋਈ ਮਾੜਾ ਕੰਮ ਕਰਦਾ, ਜੇ ਆਪਾਂ ਉਹਨੂੰ ਉਸੇ ਵੇਲੇ ਫੜ ਲਈਏ ਤਾਂ ਉਹ ਖੜ ਜਾਂਦਾ, ਜੇ ਆਪਾਂ ਉਹਨੂੰ ਛੱਡੀ ਜਾਵਾਂਗੇ ਤਾਂ ਦੂਰ ਚੱਲ। ਹੁਣ 2.5 ਮਹੀਨੇ ਹੋ ਗਏ, 2-2.5 ਮਹੀਨੇ ਨੂੰ ਚੱਲਦੀ ਨੂੰ ਗੱਲ ਨੂੰ, ਹਾਲ ਤੱਕ ਇਹ ਕਿਸੇ ਕੰਢੇ ਹੀ ਲੱਗੀ। ਮੈਂ ਇੰਟਰਵਿਊ ਪਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਕਿਵੇਂ ਬਚਣਾ, ਕਿਵੇਂ ਫੜਨਾ, ਕੀ ਕਰਨਾ, ਕੀ ਨਾ। ਪਰ ਮਤਲਬ ਕਿ ਜ਼ਿਆਦਾ ਲੋਕਾਂ ਨੂੰ ਮਤਲਬ ਕਿ ਮੇਰੀ ਲੋੜ ਨਹੀਂ ਸੀ ਜਾਂ ਮੇਰੀ ਗੱਲ ਨਹੀਂ ਸੀ। ਬਹੁਤ ਮੈਨੂੰ ਮਤਲਬ ਕਿ ਜਿਹੜੇ ਆਏ ਨੇ, ਕੀ ਕਹਿੰਦੇ ਕਮੈਂਟਸ ਆਏ ਨੇ, ਉਹ ਬਹੁਤ ਆਏ ਨੇ, ਚੰਗੇ ਵੀ ਮਾੜੇ, ਚੰਗੇ ਹੀ ਆਏ ਨੇ। ਮਸਲਾ ਇਸ ਗੱਲ ਦਾ, ਉਹਨਾਂ ਕਮੈਂਟਾਂ ਨੂੰ ਲੋੜ ਨਹੀਂ ਸਮਝੀ ਪ੍ਰਸ਼ਾਸਨ ਨੇ ਮਤਲਬ ਕਿ ਵਰਤਣ ਦੀ, ਤੇ ਉਹਨਾਂ ਲੋਕਾਂ ਦੀ ਮਦਦ ਕਰਨ ਦੀ ਮੇਰੇ ਖਿਆਲ ਲੋੜ ਨਹੀਂ ਸਮਝੀ, ਜਾਂ ਮਤਲਬ ਕਿ ਮੇਰੀ ਮਦਦ ਦੀ ਲੋੜ ਨਹੀਂ ਸਮਝੀ। ਮੈਂ ਕਿਹੜਾ ਕੁਝ ਲੈਣਾ ਸੀ ਉਹਨਾਂ ਤੋਂ। ਮੇਰਾ ਇਹ ਹਲੇ ਵੀ ਦਾਅਵਾ ਹੈ, ਜਦੋਂ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਗੱਲ ਦੱਸਣ ਲੱਗਿਆ ਜੀ, ਜਿਹੜਾ ਇਹ ਜਾਨਵਰ ਹੈ, ਜਦੋਂ ਅਟੈਕ ਕਰੂਗਾ, ਮੇਰੇ ਧਿਆਨ ਨਾਲ ਸੁਣੋ ਗੱਲ ਜੀ, ਮੈਂ ਇਹ ਇੱਕ ਦਾਅਵੇ ਨਾਲ ਕਹਿਣਾ ਜੀ, ਇਹ ਮੈਂ ਪੱਕੇ ਗਰੰਟੀ ਨਾਲ ਕਹਿਣਾ, ਜਦੋਂ ਇਹ ਅਟੈਕ ਕਰੂ ਨਾ ਤਾਂ ਇਹ ਆਪਦੀ ਸਾਰੇ ਸਰੀਰ ਦੀ ਊਰਜਾ ਇਕੱਠੀ ਕਰੂਗਾ ਜੀ। ਸਾਰੀ ਤਾਕਤ ਹੈ ਜਿਹੜੀ ਇੱਕ ਵਾਰੀ ਆਪਦੇ ਸਰੀਰ 'ਚ ਇਕੱਠੀ ਕਰੂ। ਇਕੱਠੀ ਕਰਕੇ ਫਿਰ ਇਹਨੇ ਕੰਨ ਮਗਰ ਲਾਉਣੇ ਆ ਜੀ ਆਪਦੇ। ਮੂੰਹ ਹੈ ਜਿਹੜਾ ਤਿੱਖਾ ਮੂਹਰ ਨੂੰ ਕਰਨਾ ਹੈ ਤੇ ਜਿਹੜਾ ਤੁਰਨਾ ਉਹ ਬਹੁਤ ਹੀ ਮਤਲਬ ਕਿ ਧੀਮੀ ਚਾਲ, ਮਤਲਬ ਕਿ ਇੱਕ ਜਿਹਨੂੰ ਕਹਿੰਦੇ ਵੀ ਸਲੋ ਮੋਸ਼ਨ ਚੱਲਣਾ, ਜਿਹੜਾ ਪੈਰ ਦਾ ਖੜਕਾ ਨਾ ਹੋਵੇ। ਜਦੋਂ ਮੂੰਹ ਕੰਨ ਮਗਰ ਲੱਗ ਜਾਣ, ਮੂੰਹ ਤਿੱਖਾ ਹੋ ਜੇ, ਉਦੋਂ ਇਹਦਾ ਅਟੈਕ ਦਾ 100% ਕਰੂਗਾ ਇਹ ਜੀ, ਉਦੋਂ ਖੜ ਨਹੀਂ ਸਕਦਾ।
ਦੀਨਾਨਾਥ ਜੀ, ਆਪਾਂ ਗੱਲ ਕਰਦੇ ਹਾਂ ਕਿ ਰੌਲਾ ਬਹੁਤ ਜਗ੍ਹਾ ਪਿਆ, ਹਰੇਕ ਬੰਦਾ ਕਹਿੰਦਾ ਮੈਂ ਦੇਖਿਆ, ਮੈਂ ਦੇਖਿਆ, ਪਰ ਕੀ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਜਾਂ ਦੇਖਿਆ ਨਹੀਂ ਕਿ ਦਹਿਸ਼ਤ ਹੀ ਆ ਵੀ ਉਹ ਚੀਤਾ ਜਾਂ ਸ਼ੇਰ ਹੈ? ਕਿ ਜੇ ਉਹ ਮਤਲਬ ਇਹ ਮੰਨ ਕੇ ਚੱਲੋ ਵੀ ਉਹ ਸ਼ੇਰ ਹੈ, ਤਾਂ ਸ਼ੇਰ ਇੰਨੇ ਦਿਨ ਤੋਂ ਭੁੱਖਾ ਤਿਹਾਇਆ ਨਹੀਂ ਰਹਿ ਸਕਦਾ। ਉਹ ਚਾਹੇ ਕੁਝ ਵੀ ਕਰੇ, ਆਪਦਾ ਸ਼ਿਕਾਰ ਕਰੂਗਾ। ਉਹ ਇਕੱਲੇ ਕੁੱਤਿਆਂ ਬਿੱਲਿਆਂ ਨਾਲ ਨਹੀਂ ਉਹਦਾ ਸਰਦਾ। ਤੇ ਉਹ ਜਦੋਂ ਮਤਲਬ 2-2.5 ਮਹੀਨੇ ਤੋਂ ਫੇਰ ਹੁਣ ਉਹ ਲੋਕਾਂ ਨੇ ਉਹ ਫਸਲਾਂ ਵੀ ਵੱਢ ਲਈਆਂ ਮੱਕੀ ਦੀਆਂ, ਫਿਰ ਉਹ ਕਿੱਥੇ ਚਲਿਆ ਗਿਆ?
ਨਹੀਂ। ਹਾਂਜੀ, ਹਾਲੇ
ਇਹ ਵੀ ਇੱਕ ਵਿਚਾਰਨ ਵਾਲੀ ਗੱਲ ਆ, ਫਿਰ ਉਹ ਕਿੱਥੇ ਚਲਿਆ ਗਿਆ?
ਮੈਂ ਤਾਂ ਇੱਕ ਹੋਰ ਗੱਲ ਤੋਂ ਹੈਰਾਨ ਜੀ ਵੀ ਜਿਹੜਾ ਇਹ ਸੰਧੂ ਸਾਹਿਬ ਦਿਖਾ ਰਹੇ ਨੇ ਨਾ ਜੀ, ਇਹ ਭਵਾਨੀਗੜ੍ਹ ਸੜਕ ਤੇ ਬੈਠਾ ਦਿਖਾ ਰਹੇ ਨੇ ਬਿਲਕੁਲ। ਜਦੋਂ ਇਹੋ ਜਿਹੀ ਜਗ੍ਹਾ ਤੇ ਬੈਠਾ ਹੋਵੇ ਤਾਂ ਇਹਨੂੰ ਫੜਨਾ ਬਹੁਤ ਸੌਖਾ ਹੈ, ਕਿਉਂ ਬੈਠਾ ਇਹਦੇ ਕੋਲ ਦੀ ਗੱਡੀਆਂ ਲੰਘ ਰਹੀਆਂ ਨੇ, ਇਹ ਬੈਠਾ ਜੀ ਆਰਾਮ ਨਾਲ, ਇਹਦੇ ਤੇ ਕੋਈ ਅਸਰ ਹੀ ਨਹੀਂ ਹੁੰਦਾ। ਬੰਦੇ ਇੱਕ ਮੋਟਰਸਾਈਕਲ ਵਾਲੇ ਆਉਂਦੇ ਨੇ, ਜੋ ਦੋਨੋਂ ਆ ਕੇ ਪਿੱਛੇ ਮੁੜ ਜਾਂਦੇ, ਨਾ ਤਾਂ ਇਹ ਕੁਛ ਕਹਿੰਦਾ ਉਹਨਾਂ, ਨਾ ਉਹ ਡਰਦੇ ਆ ਜੀ। ਇਸ ਤਰੀਕੇ ਨਾਲ ਉਹੋ ਜਿਹੀ ਜਗ੍ਹਾ ਦੇ ਉੱਤੇ ਮੈਨੂੰ ਐਂ ਲੱਗਦਾ ਜੀ ਆਪਾਂ ਨੂੰ ਇੱਕ ਹੋਰ ਧਿਆਨ ਕਰਨਾ ਚਾਹੀਦਾ। ਮੇਰਾ ਇੱਕ ਰਾਏ ਹੈ, ਸ਼ਾਇਦ ਚੰਗੀ ਆ ਜਾਂ ਮਾੜੀ, ਤੁਸੀਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰੋ, ਕੋਈ ਬਾਹਰਲਾ ਬੰਦਾ, ਬਾਹਰਲੀ ਸਟੇਟ ਦਾ ਬੰਦਾ ਤੁਹਾਡੇ ਪਿੰਡਾਂ 'ਚ ਵੈਸੇ ਤਾਂ ਨਹੀਂ ਘੁੰਮ ਰਿਹਾ, ਕੋਈ ਹੋਰ ਬੰਦਾ ਹੋਵੇ ਜਿਹਨੂੰ ਤੁਸੀਂ ਪਿੰਡ ਜਾਣਦਾ ਨਾ ਹੋਵੇ, ਉਹ ਬੰਦੇ ਨੂੰ ਜ਼ਰੂਰ ਚੈੱਕ ਕਰੋ ਵੀ ਉਹ ਕੌਣ ਹੈ।
ਤੁਹਾਨੂੰ ਕੀ ਸ਼ੰਕਾ ਉਸ ਬੰਦੇ ਤੇ ਜੀ?
ਇਹ ਸ਼ੰਕਾ ਇਸ ਤਰ੍ਹਾਂ ਜੀ, ਟ੍ਰੇਨਿੰਗ ਹੈ ਜੀ।
ਜੀ।
ਟ੍ਰੇਨਿੰਗ, ਮੇਰਾ ਇੱਕ ਦੋਸਤ ਹੈ ਜੀ, ਉਹ ਸ਼ੇਰਾਂ ਦਾ ਕੰਮ ਕਰਦਾ ਜੀ, ਮੈਂ ਉਹਦੇ ਨਾਲ ਬਹੁਤ ਨੇੜੇ ਰਿਹਾ ਜੀ। ਮੈਂ ਉਹਦੇ ਇੰਨਾ ਨੇੜੇ ਰਿਹਾ, ਇੱਕ ਵਾਰੀ ਮੈਂ ਕਿਹਾ ਯਾਰ ਤੇਰੇ ਸ਼ੇਰ ਤਾਂ ਮਰੇ ਕੁੱਤਿਆਂ ਵਰਗੇ ਆ। ਉਹ ਕਹਿੰਦਾ ਸਾਲਾ ਜੀ ਸ਼ੇਰ ਨੇ। ਫਿਰ ਜਦੋਂ ਮੈਂ ਉਹਨੂੰ ਕਿਹਾ, ਮੈਂ ਯਾਰ ਮੈਂ ਇਹਨੂੰ ਕੱਢ ਕੇ ਦਿਖਾਉਂ, ਜਾਂ ਮੈਂ ਸ਼ੇਰ ਨੂੰ ਛੇੜਨ ਲੱਗਿਆ, ਉਹਨੇ ਇੱਕਦਮ ਰੌਲਾ ਪਾਤਾ ਜੀ, ਗਰਜਿਆ। ਜਾਂ ਗਰਜਿਆ ਤਾਂ ਉਹ ਮੈਨੂੰ ਕਹਿੰਦਾ ਸਰਦਾਰ ਜੀ, ਕਹਿੰਦਾ ਇਹਨੂੰ ਪਤਾ ਵੀ ਤੁਹਾਡੇ ਅੰਦਰ ਡਰ ਹੈ। ਇਹ ਬੰਦੇ ਦੇ ਡਰ ਨੂੰ ਬਹੁਤ ਭਾਫ ਲੈਂਦਾ ਜੀ। ਜਿਹੜਾ ਬੰਦਾ ਇਹ ਤੋਂ ਡਰਦਾ ਨਾ ਜੀ, ਉਹਨੂੰ ਇਹ ਫੜਕ ਦੇ ਕੇ ਜਾਣ ਲੈਂਦੇ ਵੀ ਇਹ ਡਰੂ ਬੰਦਾ ਹੈ। ਮੈਨੂੰ ਉਹਨੇ ਉਸੇ ਵੇਲੇ ਗਰਜ ਕੇ ਆਵਾਜ਼ ਦਿੱਤੀ ਵੀ ਪਿੰਜਰੇ ਸੀਗਾ ਨਹੀਂ, ਉਹਨੇ ਪਿੰਜਰਾ ਉਸੇ ਵੇਲੇ ਬੰਦ ਕਰਤਾ। ਸਾਜੀ ਕਹਿੰਦਾ ਤੁਹਾਨੂੰ ਪਛਾਣਦਾ ਵੀ ਤੁਸੀਂ ਡਰਪੋਕ ਹੋ।
ਦੀਨਾਨਾਥ ਜੀ, ਵੀ ਜੇਕਰ ਉਹ ਕੋਈ ਬੰਦਾ ਸਾਜ਼ਿਸ਼ ਵੀ ਹੈ, ਕਿਸੇ ਬਾਹਰਲੇ ਸਟੇਟ ਤੋਂ ਬੰਦੇ ਆਏ ਆ, ਤਾਂ ਉਹਨਾਂ ਦਾ ਕੀ ਬੈਨੀਫਿਟ ਹੋਊਗਾ ਮਤਲਬ ਇਹ ਲੋਕਾਂ ਨੂੰ ਡਰਾਉਣ ਪਿੱਛੇ?
ਬੈਨੀਫਿਟ ਤਾਂ ਜੀ ਹੁਣ ਮਤਲਬ ਕਿ ਐਂ ਗੱਲ ਹੈ ਵੀ ਹੁਣ ਇਹਦੇ ਪਿੱਛੇ ਕੀ ਚਾਲ ਹੈ ਕੀ ਨਹੀਂ, ਇਸ ਬਾਰੇ ਆਪਾਂ ਤਾਂ ਜਾਨਵਰਾਂ ਦੀ ਗੱਲ ਕਰ ਸਕਦੇ ਹਾਂ, ਇਹਦੇ ਮਗਰ ਕੀ ਮਤਲਬ ਕਿ ਕਹਾਣੀ ਹੈ, ਇਹਦੇ ਬਾਰੇ ਨਹੀਂ ਆਪਾਂ ਜਾਣ ਸਕਦੇ। ਇਹ ਉਦੋਂ ਹੀ ਪਤਾ ਲੱਗੂ ਜਦ ਆਪਾਂ ਕੋਈ ਬੰਦਾ ਅਨਨੋਨ ਫੜ ਲਿਆ ਜਾਂ ਉਹਦੇ ਨਾਲ ਗੱਲਾਂ ਕਰੀਏ ਵੀ ਤੂੰ ਹੈ ਕੌਣ ਹੈ, ਦੱਸ ਇੱਥੇ ਕੀ ਕਰਨਾ ਹੈ, ਪਿੰਡ ਤੇਰਾ ਹੈ ਕੀ। ਫਿਰ ਉਹ ਗੱਲ ਤੋਂ ਉੱਥੋਂ ਇਹ ਗੱਲ ਕੁਛ ਨਾ ਕੁਛ ਮਿਲ ਸਕਦਾ। ਇਹ ਤਾਂ ਜੀ ਇਹਨੇ ਜਿਹੜੇ ਟ੍ਰੇਨਰ ਨੇ ਉਹ ਵੱਡੇ ਵੱਡੇ ਟ੍ਰੇਨ ਕਰ ਲੈਂਦੇ ਨਾ ਚੀਜ਼ਾਂ ਨੂੰ, ਇਹ ਬਹੁਤ ਵੱਡੀ ਟ੍ਰੇਨਿੰਗ ਕਰ ਜਾਂਦੇ ਨੇ।
ਭਾਵੇਂ ਕਿ ਟ੍ਰੇਨ ਕਰ ਲੈਂਦੇ ਨੇ ਜੀ, ਪਰ ਜਿਹੜਾ ਇਹਦੀ ਸ਼ਿਕਾਰ ਹੈਗਾ ਉਹ ਤਕਰੀਬਨ ਇਹਨੇ ਮਾਸ ਮੀਟ ਹੀ ਖਾਣਾ ਹੈ, ਘਾਹ ਤਾਂ ਖਾਂਦਾ ਕੋਈ ਨਹੀਂ ਇਹ। ਜੇਕਰ ਇਹਨੂੰ ਐ ਮੰਨ ਕੇ ਚੱਲੇ ਕਿ ਕਿਸੇ ਬੰਦੇ ਨੇ ਆਪਦੇ ਸਵਾਰਥ ਲਈ ਲਿਆ ਕੇ ਛੱਡਿਆ, ਤਾਂ ਉਹਨੂੰ ਉਹ ਕਿਸ ਤਰ੍ਹਾਂ ਟਰੀਟ ਕਰਦਾ, ਕਿਸ ਤਰ੍ਹਾਂ ਉਹਨੂੰ ਉਹਦੇ ਤੱਕ ਖੁਰਾਕ ਪਹੁੰਚਦੀ ਕਰਦਾ ਇਹ?
ਸੰਧੂ ਸਾਹਿਬ, ਮੈਂ ਇੱਕ ਗੱਲ ਹੋਰ ਹੈਰਾਨਗੀ ਦੀ ਗੱਲ ਹੈ ਜੀ, ਤੁਸੀਂ ਇੱਕ ਨਵੀਂ ਗੱਲ ਜਿਹੜੀ ਕਰੀ ਹੈ ਨਾ, ਇਹਦਾ ਸੰਬੰਧ ਦੇ ਵਿੱਚ ਮੈਂ ਗੱਲ ਕਰਦਾ। ਜਿਹੜਾ ਸ਼ੇਰ ਹੈ, ਚਿੱਤਾ ਹੈ, ਬਾਘ ਹੈ, ਜੋ ਵੀ ਹੈਗਾ ਇਸ ਕਿਸਮ ਦਾ ਜਾਨਵਰ, ਉਹ ਹਮੇਸ਼ਾ ਜੰਗਲਾਂ ਦੇ ਵਿੱਚ ਰਹਿਣ ਦਾ ਪਸੰਦ ਕਰਦਾ। ਇਹ ਜਿਹੜਾ ਹੈਗਾ ਘਰਾਂ 'ਚ ਵੜਿਆ ਫਿਰਦਾ, ਕੋਠੀਆਂ 'ਚ। ਇਹਦਾ ਮਤਲਬ ਇਹਨੇ ਕੋਠੀ ਦੇ ਵਿੱਚ ਪਲਿਆ ਹੋਇਆ ਹੈ ਜਾਂ ਰਿਹਾ ਹੋਇਆ, ਇਹਨੂੰ ਕੋਠੀਆਂ ਦਾ ਡਰ ਨਹੀਂ ਹੈ। ਤੁਸੀਂ ਇਹ ਵੀ ਨੋਟ ਕਰੋ, ਜੰਗਲੀ ਜਾਨਵਰ ਘਰਾਂ 'ਚ ਨਹੀਂ ਵੜਦਾ ਹੁੰਦਾ ਜੀ। ਜੰਗਲੀ ਜਾਨਵਰ ਤਾਂ ਜੰਗਲ ਦੇ ਵਿੱਚ ਬਹੁਤ ਲੁੱਕ ਕੇ ਰਹਿੰਦਾ ਜੀ, ਨੇੜੇ ਹੀ ਨਹੀਂ ਆਉਂਦਾ। ਇਹ ਕਦੇ ਕਿਸੇ ਦੇ ਘਰੇ ਵੜ ਜਾਂਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ। ਮੈਂ ਹੈਰਾਨ ਆ ਜੀ। ਤੇ ਹਾਂ, ਕਿਸੇ ਬਾੜੇ 'ਚ ਵੜਨਾ, ਕਿਸੇ ਡੰਗਰਾਂ ਦੇ ਬਾੜੇ 'ਚ ਵੜਨਾ ਇਹ ਹੋ ਸਕਦਾ, ਪਰ ਕੋਠੀ 'ਚ ਵੜਨਾ ਨਹੀਂ ਹੋ ਸਕਦਾ, ਇਹ ਗਲਤ ਹੈ।
ਨਹੀਂ, ਫਿਰ ਇਹਦਾ ਮਤਲਬ ਕਾਰਨ ਕੀ ਹੋ ਸਕਦਾ? ਜਿਵੇਂ ਤੁਹਾਨੂੰ ਦੱਸਿਆ ਵੀ ਇਹ ਬਰਨਾਲੇ ਜ਼ਿਲ੍ਹੇ ਦੇ ਇੰਨੇ ਪਿੰਡਾਂ 'ਚ ਇਹ ਇੱਕ ਜਾਨਵਰ ਤਾਂ ਏਡੀ ਦੂਰ ਤੱਕ ਨਹੀਂ ਮਾਰ ਕਰ ਸਕਦਾ। ਜੇ ਆਪਾਂ ਕਹੀਏ ਕਿ ਪਟਿਆਲੇ ਜ਼ਿਲ੍ਹੇ ਤੱਕ, ਜਲੰਧਰ ਜ਼ਿਲ੍ਹੇ ਤੱਕ, ਬਰਨਾਲਾ ਤੋਂ ਸੰਗਰੂਰ ਜ਼ਿਲ੍ਹੇ, 4-5 ਜ਼ਿਲ੍ਹਿਆਂ ਦੇ ਵਿੱਚ ਕਾਰਨ ਨਹੀਂ ਕਰਦਾ, ਕੀ ਫਿਰ ਇਹ ਇੰਨੇ ਜਾਨਵਰ ਦਾ ਆਉਣ ਦਾ ਕੀ ਕਾਰਨ ਆ? ਨਾ ਹੀ ਕੋਈ ਆਪਣੇ ਨੇੜੇ ਇਸ ਤਰ੍ਹਾਂ ਦਾ ਜੰਗਲ ਹੈ, ਨਾ ਹੀ ਕੋਈ ਇਹ ਚੀਜ਼ ਸਰਕਸ ਵਗੈਰਾ ਕੋਈ ਨੇੜੇ ਹੈ ਵੀ ਸਰਕਸ ਚੋਂ ਭੱਜਿਆ ਹੋਵੇ।
ਸੰਧੂ ਸਾਹਿਬ ਜੀ, ਇਹ ਜਿਹੜਾ ਜਾਨਵਰ ਹੈ ਨਾ ਜੀ, ਕੱਟੂ ਵਾਲਿਆਂ ਤੋਂ ਲੋਕਾਂ ਨੇ ਇਕੱਠ ਕਰ ਕਰਕੇ, ਰੌਲਾ ਪਾ ਪਾ ਕੇ, ਮੇਲੇ ਲਾ ਲਾ ਕੇ ਇਹਨੂੰ ਗਾਹਾਂ ਕਰਤਾ। ਐਵੇਂ ਜਿਵੇਂ ਇਹਦੇ ਮਗਰ ਮੇਲਾ ਲੱਗਦਾ ਹੀ ਤੁਰਿਆ ਗਿਆ। ਹੁਣ ਬਲਵਾੜ ਪਿੰਡ ਦੇ ਵਿੱਚ ਦੇਖਿਆ ਜੀ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ। ਗਾਹਾਂ ਦੇਖਿਆ, ਉੱਥੇ ਵੀ ਇਕੱਠਾ ਹੋਇਆ। ਪਿੰਡ ਨੂੰ ਇਕੱਠਾ ਥੋੜੀ ਹੋਣਾ, ਇਹ ਖੇਡ ਤਮਾਸ਼ਾ ਨਹੀਂ ਨਾ ਹੈਗਾ, ਖੇਡ ਨਹੀਂ ਹੈ। ਇਸ ਕਰਕੇ ਇਹਦੇ ਮਗਰ ਬਹੁਤ ਬੰਦਿਆਂ ਨੂੰ ਨਹੀਂ ਜਾਣਾ ਚਾਹੀਦਾ, ਇਕੱਠ ਨਹੀਂ ਕਰਨਾ ਚਾਹੀਦਾ। ਇਹ ਜਿਹੜਾ ਇਕੱਠ ਹੈ, ਇਹ ਰੌਲਾ ਪੈਂਦਾ ਜਾਂ ਰੌਲਾ ਪੈਂਦਾ। ਇੱਕ ਨਾ ਜੀ ਹੋਰ ਵੀ ਹੈ, ਜਾਂ ਸ਼ਿਕਾਰੀ ਕਿਸੇ ਫਸਲ ਦੇ ਵਿੱਚੋਂ ਉਹਨੂੰ ਕੱਢਦੇ ਨਹੀਂ, ਇਹ ਹਾਕਾ ਲਾਉਂਦਾ ਜੀ। ਹਾਕਾ ਕੀ ਆ ਜੀ? ਵੀ ਉਹਦੇ ਵਿੱਚੋਂ ਜਾ ਕੇ ਨਾ ਬੰਦੇ ਨੂੰ ਇੱਕ ਪਾਸੇ ਲਾਉਂਦੇ ਵੀ ਤੁਸੀਂ ਭਾਂਡੇ ਖੜਕਾਓ, ਢੋਲ ਵਜਾਓ, ਖੜਕਾ ਕਰੋ, ਪੀਪੇ ਵਜਾਓ, ਉਹਦੇ ਵਿੱਚ ਦੀ ਲੰਘੋ। ਉਹ ਖੜਕੇ ਨੂੰ ਸੁਣ ਕੇ ਉਹ ਗਾਹਾਂ ਨਿਕਲ ਜਾਂਦੇ ਨੇ। ਇਹ ਹਾਕਾ ਲਾਉਂਦੇ ਨੇ ਜੀ। ਹੁਣ ਇਹਨੂੰ ਹਾਕਾ ਲੱਗ ਰਿਹਾ ਜੀ ਲੋਕਾਂ ਦਾ, ਇਹ ਗਾਹਾਂ ਗਾਹਾਂ ਤਾਂ ਤੁਰਦਾ ਜੀ। ਇਹ ਜਿਹੜਾ ਹੱਕ ਜਿਵੇਂ ਫਸਲ ਦੇ ਵਿੱਚੋਂ ਕੱਢਣ ਵਾਸਤੇ ਲਾਉਂਦੇ ਨੇ, ਇਹ ਮਤਲਬ ਕਿ ਹਾਕਾ ਲੱਗ ਰਿਹਾ, ਲੋਕ ਇਹਦੇ ਮਗਰ ਤੁਰਦੇ ਨੇ, ਗਾਹਾਂ ਹੋ ਜਾਂਦੇ ਜੀ। ਤੇ ਜਿਹੜਾ ਜਲੰਧਰ ਵਾਲਾ ਪਾਸਾ, ਇਹ ਨਹੀਂ ਸਮਝਦਾ ਵੀ ਉੱਥੇ ਕਿਵੇਂ ਆ ਗਿਆ। ਸੈਰ ਬੰਦਾ ਸਹਿਜੜੇ ਵਾਲੇ ਕਹਿੰਦੇ ਬੰਦਾ ਹੀ ਸਾਡਾ ਫੱਟੜ ਕਰ ਗਿਆ। ਇਹ ਸਮਝ ਤੋਂ ਬਾਹਰ ਨਹੀਂ। ਪ੍ਰਸ਼ਾਸਨ ਨੂੰ ਇਹਦੇ ਬਾਰੇ ਜੀ ਧਿਆਨ ਦੇਣਾ ਚਾਹੀਦਾ ਹੈ।
ਤੇ ਪ੍ਰਸ਼ਾਸਨ ਨੂੰ ਇੰਨੇ ਸਮੇਂ ਤੋਂ ਅਵੇਅਰ ਕਿਉਂ ਨਹੀਂ ਹੈ ਜੀ? ਕਿਉਂ ਇਹ ਕਿ ਜਾਂ ਪ੍ਰਸ਼ਾਸਨ ਨੂੰ ਕੋਈ ਦਹਿਸ਼ਤ ਲੱਗਦੀ ਆ ਜਾਂ ਲੋਕਾਂ ਦੀਆਂ ਬਣਾਈਆਂ ਹੀ ਅਫਵਾਹਾਂ ਲੱਗਦੀਆਂ ਨੇ, ਕੀ ਕਾਰਨ ਹੈ?
ਪਹਿਲੀ ਗੱਲ ਤਾਂ ਜੇ ਕੋਈ ਗੱਲਬਾਤ ਹੈ ਜੀ, ਪ੍ਰਸ਼ਾਸਨ ਨਾਲ ਜੀ ਸੰਬੰਧਿਤ ਬੰਦਿਆਂ ਦੇ ਨੰਬਰ ਡਿਕਲੇਅਰ ਕਰੇ ਵੀ ਜੇ ਤੁਹਾਨੂੰ ਪੈਂਦਾ ਤਾਂ ਇਹ ਨੰਬਰ ਤੇ ਕਰ ਦਿਓ, ਇੱਥੇ ਕਰ ਦਿਓ। ਉਹ ਹੈ ਹੀ ਨਹੀਂ ਕਿਸੇ ਕੋਲੇ ਜੀ, ਕੁਝ ਖਾਸ ਬੰਦਿਆਂ ਕੋਲੇ ਨੰਬਰ ਆ ਉਹਨਾਂ ਦੇ। ਨੰਬਰ 2 ਤੇ ਵੀ ਜਦੋਂ ਇਹ ਗੱਲ ਨਿਕਲਦੀ ਹੈ ਤਾਂ ਪ੍ਰਸ਼ਾਸਨ ਨੂੰ ਇੱਕਦਮ ਉੱਠ ਖੜਨਾ ਚਾਹੀਦਾ। ਇਹ ਸਭ ਤੋਂ ਪਹਿਲਾ ਕੰਮ ਹੈ ਜੀ। ਜਿਹੜੇ ਕਾਗਜ਼ਾਂ ਦੇ ਕੰਮ ਹੈ, ਇਹ 2 ਦਿਨ ਬਾਅਦ ਚ ਹੋ ਸਕਦੇ। ਇਹਨੇ ਮਾਫ ਨਹੀਂ ਕਰਨਾ ਜੇ ਜਿੱਥੇ ਖੜ ਗਿਆ, ਇਹਨੇ ਕੁਛ ਦਾ ਨੁਕਸਾਨ ਕਰ ਦੇਣਾ, ਵੱਡਾ ਨੁਕਸਾਨ ਕਰ ਸਕਦਾ ਹੈ। ਵੀ ਇਸ ਤਰੀਕੇ ਨਾਲ ਚਾਹੀਦਾ ਜੀ ਪ੍ਰਸ਼ਾਸਨ ਨੂੰ ਉਹਨਾਂ ਲੋਕਾਂ ਦਾ ਸਹਿਯੋਗ ਲੈ ਲੈਣਾ ਚਾਹੀਦਾ ਜਿਹੜੇ ਮਤਲਬ ਕਿ ਇਸ ਗੱਲ ਤੇ ਇਹਨੂੰ ਸਹਿਯੋਗ ਦੇਣਾ ਚਾਹੁੰਦੇ ਨੇ। ਇੱਕ ਮੈਂ ਹੋਰ ਵੀ ਬੇਨਤੀ ਕਰਦਾ ਜੀ, ਹੁਣ ਤਾਂ ਚਲੋ ਇਹ ਰਾਤ ਦਿਨ ਮਿਹਨਤ ਕਰਦੇ ਇਹਨੂੰ ਫੜਨ ਤੇ। ਪਹਿਲਾਂ ਨਾ ਜੀ ਇਹ 5 ਵਜੇ ਜਾ ਕੇ ਮੁਲਾਜ਼ਮ ਘਰਾਂ ਚਲੇ ਜਾਂਦੇ ਸੀ ਤੇ 5 ਕਹਿੰਦੇ ਵੀ ਸਾਨੂੰ ਤੜਕੇ ਦੱਸੋ। ਇਹ ਗਲਤ ਹੈ, ਇਹਦਾ ਉੱਠਦਾ ਹੀ 7 ਵਜੇ ਹੈ। ਇਹ ਮਤਲਬ ਕਿ ਜਦ ਸੂਰਜ ਛਿਪ ਗਿਆ, ਫਸਲ ਤੋਂ ਬਾਹਰ ਆ ਕੇ ਮੂਹਰਲੇ ਲੱਤਾਂ ਖੜੀਆਂ ਕਰਕੇ ਮਗਰੋਂ ਬੈਠ ਕੇ ਪਿੱਛਾ ਬਿਠਾ ਕੇ ਇਹ ਚਾਰੇ ਪਾਸੇ ਸਿਰ ਘੁਮਾ ਕੇ ਦੇਖਦਾ ਵੀ ਕਿਸੇ ਪਾਸੇ ਕੋਈ ਖਤਰਾ ਤਾਂ ਨਹੀਂ ਮੈਨੂੰ। ਇਹ 10 ਮਿੰਟ ਉਸ ਮਾਹੌਲ ਨੂੰ ਚੈੱਕ ਕਰਦਾ ਬਹਿ ਕੇ, ਉਸ ਤੋਂ ਬਾਅਦ ਫਿਰ ਉਹ ਨਿਕਲਦਾ ਸ਼ਿਕਾਰ ਤੇ, ਪੈੜਾਂ ਦੇਖਦਾ ਦਿਨ ਦੀਆਂ ਕਿੱਥੇ ਨੇ ਕਿੱਥੇ ਨਾ, ਫਿਰ ਉਹ ਸਾਰੀ ਰਾਤ ਕੰਮ ਕਰਦਾ। ਹੁਣ ਰਾਤ ਨੂੰ ਤਾਂ ਬੰਦੇ ਚਲੇ ਗਏ, ਇਹ ਰਾਤ ਨੂੰ ਇਹਦਾ ਪਹਿਰਾ ਲਾਉਣਾ ਚਾਹੀਦਾ ਜੀ। ਇਹ ਰਾਤ ਨੂੰ ਹੀ ਦੇਖ ਸਕਦਾ ਹੈ, ਰਾਤ ਨੂੰ ਇਹ ਜ਼ਿਆਦਾ ਨਿਗਾਹ ਚ ਆ ਸਕਦਾ ਹੈ।
ਜਿੰਨਾ ਜੀ ਹੁਣ ਆਪਾਂ ਐਂਡ ਤੇ ਸਮਾਪਤੀ ਵੱਲ ਚੱਲੀਏ ਤੇ ਆਪਾਂ ਕੀ ਪ੍ਰਸ਼ਾਸਨ ਨੂੰ ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਆਪਾਂ ਸੁਨੇਹਾ ਦੇਣਾ ਚਾਹੁੰਦੇ ਆ ਆਪਣੇ ਵੱਲੋਂ?
ਮੈਸੇਜ ਇਹ ਹੈ ਜੀ ਵੀ ਲੋਕ ਬਹੁਤ ਘੱਟ ਇਹਦੇ ਮਗਰ ਤੁਰਨਗੇ, ਬਿਲਕੁਲ ਇਹਦਾ ਪਿੱਛਾ ਨਾ ਕਰਨ। ਲੋਕ ਘਰਾਂ ਦੇ ਵਿੱਚ ਅੰਦਰ ਵੜ ਕੇ ਆਪ ਦੀ ਬੱਚਤ ਕਰਨ। ਲੋਕ ਇਹ ਕੋਈ ਮੇਲਾ ਥੋੜ੍ਹੇ ਵੀ ਬਾਹਰ ਨਿਕਲ ਕੇ ਦੇਖੀ ਜਾਓ। ਆਪਦੇ ਬੱਚਿਆਂ ਨੂੰ ਆਪ ਜਾ ਕੇ ਘਰਾਂ ਦੇ ਵਿੱਚ ਬੈਠ ਕੇ ਅੰਦਰ ਬੈਠਣ ਜਿਹੜਾ ਪ੍ਰਸ਼ਾਸਨ ਹੈ, ਤਾਂ ਕਿ ਉਹ ਡਿਸਟਰਬ ਨਾ ਹੋਵੇ, ਉਹਦੇ ਖੱਲਣਾ ਨਾ ਪਵੇ ਪਬਲਿਕ ਨੂੰ। ਇਸ ਕਰਕੇ ਉਹਨਾਂ ਨੂੰ ਘਰਾਂ 'ਚ ਰਹਿਣਾ ਚਾਹੀਦਾ ਜੀ। ਜਿਹੜਾ ਪ੍ਰਸ਼ਾਸਨ ਉਹਨੂੰ ਦਿਨੇ ਰਾਤ ਕੰਮ ਕਰਨਾ ਚਾਹੀਦਾ, ਕਿਉਂ ਉਹਨਾਂ ਦੀ ਡਿਊਟੀ ਹੈ। ਤੇ ਇਸ ਕਰਕੇ ਮਤਲਬ ਕਿ ਜਿਹੜੇ ਪਿੰਜਰੇ ਨੇ, ਜਿੱਥੋਂ ਲੰਘ ਗਿਆ, ਜੇ ਇੱਕ ਪੁਰਾਣੇ ਬੰਦੇ ਕਹਿੰਦੇ ਯਾਰ ਸੱਪ ਤਾਂ ਲੰਘ ਗਿਆ, ਉਹਦੀ ਲਾਈਨ ਨੂੰ ਕੁੱਟੀ ਜਾਓ। ਹੁਣ ਉਹਦੇ ਪੈੜਾਂ ਦੇਖੀ ਜਾਓ ਤਾਂ ਲੰਘ ਗਿਆ, ਪੈੜਾਂ 'ਚ ਕੋਈ ਨਿਕਲੂਗਾ? ਕੁਛ ਨਹੀਂ ਨਿਕਲਦਾ। ਮਸਲਾ ਇਸ ਗੱਲ ਦਾ, ਉਹਨੂੰ ਗਾਹਾਂ ਘੇਰੋ। ਸੰਧੂ ਸਾਹਿਬ ਜੀ, ਪ੍ਰਸ਼ਾਸਨ ਨੂੰ ਲਾਜ਼ਮੀ ਤੌਰ ਤੇ ਉਹਨਾਂ ਬੰਦਿਆਂ ਦੀ ਮਦਦ ਲੈਣੀ ਚਾਹੀਦੀ ਹੈ ਜਿਹੜੇ ਬੰਦੇ ਮਤਲਬ ਕਿ ਇਸ ਵੱਲ ਨੂੰ ਤੁਰਦੇ ਨੇ। ਨੰਬਰ 2 ਤੇ ਜਿਹੜੀ ਅਫਵਾਹ ਹੈ, ਹੁਣ ਇਹ ਕੰਟੈਕਟ ਕਰਨ ਆਪਸ ਵਿੱਚ, ਜਲੰਧਰ ਕਰਨ ਦੀ, ਬਰਨਾਲੇ ਸਹਿਜੜੇ ਸਾਹੌਰ ਕੱਟੂ ਵਾਲੀਆਂ 'ਚ, ਸੰਗਰੂਰ ਵਾਲੇ ਸੰਗਰੂਰ 'ਚ, ਪਟਿਆਲੇ, ਇਹ ਸਾਰੇ ਇਕੱਠੇ ਹੋ ਕੇ ਮਿਲ ਕੇ ਇਸ ਲੜਾਈ ਨੂੰ ਲੜਨ, ਤਾਂ ਕਿ ਮਿਲ ਕੇ ਪਤਾ ਲੱਗੇ ਵੀ ਹੈ ਕੀ ਅਸਲੀਅਤ। ਜਿੰਨਾ ਚਿਰ ਇਹ ਸਾਰੇ ਇਕੱਠੇ ਨਹੀਂ ਹੁੰਦੇ, ਬਰਨਾਲਾ ਅੱਡ, ਪਟਿਆਲਾ ਅੱਡ, ਇਹ ਤਾਂ ਗਲਤ ਹੈ।
ਇਕੱਠੀ ਟੀਮ ਬਣਾਉਣ ਜਿੱਥੇ ਜਿੱਥੇ ਇਹਦੀ ਆਮਦ ਹੈ, ਸਲਾਹ ਕਰਨ ਵੀ ਕੀ ਹੈ ਇਹ।
ਦਰਸ਼ਕੋ, ਅਸੀਂ ਇੱਥੇ ਹੀ ਲੈਂਦੇ ਹਾਂ ਇਜਾਜ਼ਤ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਸਾਡਾ ਹੌਸਲਾ ਬਣਿਆ ਰਹੇ ਤੁਹਾਡੇ ਸਹਿਯੋਗ ਦੇ ਨਾਲ ਤੇ ਅਸੀਂ ਅੱਗੇ ਇਸ ਤਰ੍ਹਾਂ ਹੀ ਤੁਹਾਡੇ ਲੋਕ ਮੁੱਦੇ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਇਸ ਸਕਰੀਨ ਦੇ ਉੱਤੇ ਅਸੀਂ ਆਪਣਾ ਨੰਬਰ ਦਿੰਦੇ ਹਾਂ ਹਰ ਵਾਰ, ਤੇ ਤੁਹਾਡੇ ਵੀ ਕੋਈ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਮੁੱਦੇ ਆ, ਲੋਕ ਮੁੱਦੇ ਆ, ਤਾਂ ਸਾਨੂੰ ਜ਼ਰੂਰ ਸਾਡੇ ਤੱਕ ਪਹੁੰਚਾਇਆ ਕਰੋ ਤੇ ਅਸੀਂ ਉਹਨਾਂ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਜ਼ਰੂਰ ਆਵਾਂਗੇ। ਤੇ ਇੱਥੇ ਹੀ ਮੈਂ ਦੁਬਾਰਾ ਫਿਰ ਇਜਾਜ਼ਤ ਲੈਣਾ ਤੇ ਸਾਡੇ ਨਾਲ ਦੀਨਾਨਾਥ ਜੀ ਜੋ ਇਸ ਟਾਈਮ ਸਾਡੇ ਕੋਲ ਮੌਜੂਦ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ। ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
DV 18 Punjabi news ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਲੋਕਾਂ ਦੀ ਗੱਲ ਨੂੰ ਲੈ ਕੇ ਪ੍ਰਸ਼ਾਸਨ ਤੱਕ ਜਾਂਦੇ ਨੇ, ਜਿਹੜੇ ਮਤਲਬ ਕਿ ਦੂਸਰੇ ਬੰਦਿਆਂ ਦੀ ਮਦਦ ਕਰਨਾ ਚਾਹੁੰਦੇ ਨੇ, ਤਾਂ ਮੈਂ ਇਹਨਾਂ ਦੀ ਇਸ ਗੱਲ ਨੂੰ ਬਹੁਤ ਵਧੀਆ ਸਮਝਦਾ ਤੇ ਇਸ ਚੈਨਲ ਨੂੰ ਜੇ ਆਪਾਂ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੀਏ ਤਾਂ ਕਿ ਮਤਲਬ ਕਿ ਇਹ ਜਿਹੜੀ ਖਬਰ ਹੈ, ਇਹ ਆਪਾਂ ਇਹ ਖਬਰ ਥੋੜੀ ਚੌ ਨੂੰ ਨਹੀਂ ਦਿੱਤੀ, ਆਪਾਂ ਆਪਣੀ ਬੱਚਤ ਵਾਸਤੇ ਦਿੱਤੀ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਮਤਲਬ ਲਾਈਕ ਕਰੋ ਤਾਂ ਕਿ ਮਤਲਬ ਕਿ ਖਬਰ ਗਾਹਾਂ ਤੱਕ ਜਾਵੇ ਤੇ ਆਪਣੀ ਗੱਲ ਸੁਣੀ ਜਾਵੇ। ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।